ਹੈ ਵੀ ਸਟੋਕ ਮਾਰਕੀਟ ਨੇ ਦੇਣੀ। ਤੇ ਹੁਣ ਸਟੋਕ ਮਾਰਕੀਟ ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਕਿਸ ਤਰ੍ਹਾਂ ਕਰੀਏ, ਹੁਣ ਇਸ ਮਾਰਕੀਟ 'ਚ ਕੰਮ ਕਰਨ ਦੇ ਜਿਹੜੇ ਆ ਮੋਟੇ-ਮੋਟੇ ਤੌਰ ਤੇ ਆਪਾਂ ਬ੍ਰੌਡਲੀ ਮੈਂ ਗੱਲ ਕਰਦਾ, ਤਿੰਨ ਤਰੀਕੇ ਹੈਗੇ ਆ।
ਹੂੰ ਹੂੰ
ਕੁਝ ਲੋਕ ਤਾਂ ਹੈਗੇ ਆ ਜਿਹੜੇ ਤੁਸੀਂ ਗੱਲ ਕੀਤੀ ਟ੍ਰੇਡਿੰਗ ਕਰਦੇ ਆ,
ਟ੍ਰੇਡਿੰਗ ਕਰਦੇ ਨੇ।
ਉਹਦੇ ਆਪਣੇ ਨਫੇ ਨੁਕਸਾਨ, ਆਪਣੇ ਰਿਸਕ ਇਨਵੋਲਵ ਹੈ, ਉਹ ਮੈਂ ਬਾਅਦ ਚੋਂ ਇਕੱਲੇ ਇਕੱਲੀ ਚੀਜ਼ ਨੂੰ ਕਲੀਅਰ ਕਰਾਂਗਾ। ਦੂਸਰਾ ਤਰੀਕਾ ਹੋ ਜਾਂਦਾ, ਕਈ ਬੰਦੇ ਟ੍ਰੇਡਿੰਗ ਕਰਦੇ ਵੀ ਨਹੀਂ ਟ੍ਰੇਡਿੰਗ ਨਹੀਂ ਕਰਨਾ, ਅਸੀਂ ਕੰਪਨੀਜ਼ ਦੇ ਸ਼ੇਅਰ ਖਰੀਦਣੇ, ਬਲੂ ਚਿਪ ਕੰਪਨੀ ਦੇ ਖਰੀਦਣੇ ਆ ਜਾਂ ਕਿਸੇ ਵੀ ਕੰਪਨੀ ਦੇ ਖਰੀਦਣੇ ਆ, ਵਰਧਮਾਨ ਗਰੁੱਪ ਖਰੀਦਣਾ, ਰਿਲਾਇੰਸ ਗਰੁੱਪ ਦੇ ਸ਼ੇਅਰ ਖਰੀਦਣੇ ਆ, ਟਾਟਾ ਗਰੁੱਪ ਖਰੀਦਣਾ ਜਾਂ ਸਟੇਟ ਬੈਂਕ ਦੇ ਜਾਂ HDFC bank, ਜਿਹੜੇ ਬਲੂ ਚਿਪ ਕੰਪਨੀ ਹੈ, ਇਹਨਾਂ 'ਚ ਪੈਸੇ ਆਪਣੇ ਇਨਵੈਸਟ ਕਰਨੇ।
ਹੂੰ ਜੀ।
ਇੱਕ ਤਾਂ ਦੂਜਾ ਤਰੀਕਾ ਆਹ ਹੈਗਾ। ਤੀਜਾ ਤਰੀਕਾ ਇਹ ਹੈਗਾ ਵੀ ਆਪਾਂ ਇੱਕ ਐਕਸਪਰਟ ਦੀ ਗਾਈਡੈਂਸ ਦੀ ਹੈਲਪ ਲਈਏ ਜਾਂ ਮਿਊਚੁਅਲ ਫੰਡ ਜਿਹਨੂੰ ਕਹਿੰਦੇ ਆ, ਆਪਾਂ ਹੁਣ ਪੈਸੇ ਮਿਊਚੁਅਲ ਫੰਡ 'ਚ ਕਰ ਸਕਦੇ ਹਾਂ, ਚਾਹੇ ਉਹਨੂੰ ਸਿਪ ਕਹਿ ਲਓ ਜਾਂ ETF ਕਹਿ ਲਓ, ਉਹ ਸਾਰੇ ਆਪਾਂ ਕੈਟਾਗਰੀ ਜਿਹੜੀ ਆ ਇਹ ਮਿਊਚੁਅਲ ਫੰਡ 'ਚ ਹੀ ਆਉਂਦੀ ਹੈ।
ਹੂੰ ਹੂੰ
ਚਾਹੇ ਇਹ ਤਰੀਕੇ ਆ,
ਜੀ।
ETF ਹੋ ਗਿਆ, ਸਿਪ ਹੋ ਗਿਆ ਤੇ ਮਿਊਚੁਅਲ ਫੰਡ ਹੋ ਗਿਆ, ਇਹ ਨਾਮ ਕੰਨ ਇੱਧਰੋਂ ਫੜ ਲਓ ਇੱਧਰੋਂ ਫੜ ਲਓ, ਮੋਟੇ-ਮੋਟੇ ਤੌਰ 'ਤੇ ਉਹੀ ਹੈ।
ਮਿਊਚੁਅਲ ਫੰਡਸ ਹੋ ਗਏ। ਓਕੇ।
ਮਤਲਬ ਬ੍ਰੌਡਲੀ ਤਿੰਨ ਕੈਟਾਗਰੀਜ਼ ਹੈਗੀਆਂ, ਇੱਕ ਟ੍ਰੇਡਿੰਗ, ਇੱਕ ਪਾਰਟਿਕੂਲਰ ਸਕ੍ਰਿਪ ਸ਼ੇਅਰ ਖਰੀਦਣੇ ਔਰ ਤੀਜਾ ਮਿਊਚੁਅਲ ਫੰਡ।
Mutual funds
ਇਹ ਤਿੰਨ ਹੀ ਤਰੀਕੇ ਹੈਗੇ ਆ। ਹੁਣ ਇਹ ਆ ਜਾਂਦਾ ਵੀ ਤਿੰਨਾਂ ਦੇ ਕੀ ਰਿਸਕ ਇਨਵੋਲਵ ਹੈ ਤੇ ਕੀ ਰਿਟਰਨ ਹੋ ਸਕਦੀ ਹੈ।
ਰਿਟਰਨ ਮਿਲ ਸਕਦੀ
ਕੋਵਿਡ ਤੋਂ ਬਾਅਦ ਦੀ ਗੱਲ ਕਰਾਂ ਮੈਂ, 2020 ਚ ਕੋਵਿਡ ਆਇਆ, ਉਸ ਤੋਂ ਪਹਿਲਾਂ ਇੰਡੀਆ ਦੇ ਵਿੱਚ ਡੀਮੈਟ ਅਕਾਊਂਟ ਖੁੱਲ੍ਹਣੇ ਸ਼ੁਰੂ ਹੋਏ ਸੀ 1995 'ਚ। ਪਹਿਲਾਂ ਤਾਂ ਫਿਜ਼ੀਕਲ ਸ਼ੇਅਰ ਹੁੰਦੇ ਸੀ, 95 'ਚ ਡੀਮੈਟ ਅਕਾਊਂਟ ਖੁੱਲ੍ਹਣੇ ਸ਼ੁਰੂ ਹੋਏ। 1995 ਤੋਂ ਲੈ ਕੇ ਕੋਵਿਡ ਤੱਕ 2020 ਤੱਕ ਇੰਡੀਆ 'ਚ ਟੋਟਲ ਜਿਹੜੇ ਡੀਮੈਟ ਅਕਾਊਂਟ ਦੀ ਗਿਣਤੀ ਸੀ ਉਹ ਲਗਭਗ 4 ਕਰੋੜ ਸੀ।
ਉਸ ਵੇਲੇ 1995 ਦੇ ਵਿੱਚ,
ਹਾਂ, 95 ਤੋਂ ਲੈ ਕੇ 2020 ਤੱਕ ਕਿੰਨੇ ਸਾਲ ਹੋ ਗਏ?
2020 ਤੱਕ।
ਲਗਭਗ 25 ਸਾਲ।
ਹੂੰ
25 ਸਾਲਾਂ ਦੇ ਵਿੱਚ ਕਿੰਨੇ ਅਕਾਊਂਟ ਖੁੱਲ੍ਹੇ? 4 ਕਰੋੜ।
ਹੂੰ
2020 ਤੋਂ ਹੁਣ ਆ ਗਿਆ 2025, 5 ਸਾਲ, ਹੁਣ ਗਿਣਤੀ ਕਿੰਨੀ ਹੈ? 18 ਕਰੋੜ ਤੋਂ ਵੀ ਉੱਪਰ ਕ੍ਰਾਸ ਕਰ ਚੁੱਕੇ ਹਾਂ ਅਸੀਂ।
ਇਹ ਮੰਨ ਸਕਦੇ ਵੀ YouTube ਦੇ ਥਰੂ ਜਿਵੇਂ ਵੀਡੀਓਜ਼ ਚੱਲਦੀਆਂ ਨੇ, ਲੋਕਾਂ ਨੂੰ ਪਤਾ ਲੱਗਦਾ ਆ, ਫਿਰ ਉਹ ਇਸ ਕਰਕੇ ਇੱਧਰ ਨੂੰ ਜ਼ਿਆਦਾ ਜਾ ਰਹੇ ਨੇ।
ਅਜੇ ਵੀ ਪੈਨੀਟ੍ਰੇਸ਼ਨ ਬਹੁਤ ਘੱਟ ਹੈ, ਲੇਕਿਨ ਜਿਹੜੀ ਸਭ ਤੋਂ ਵੱਡ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ 25 ਸਾਲਾਂ 'ਚ ਕੰਮ ਹੋਇਆ ਉਹਦੇ ਨਾਲੋਂ 4 ਗੁਣਾ ਕੰਮ ਪਿਛਲੇ 5 ਸਾਲਾਂ 'ਚ ਹੀ ਹੋਇਆ।
ਹੂੰ
that means Covid ਤੋਂ ਬਾਅਦ ਲੋਕਾਂ ਦਾ ਰੁਝਾਨ ਜਿਹੜਾ ਸਟੋਕ ਮਾਰਕੀਟ ਪ੍ਰਤੀ ਬਹੁਤ ਵਧਿਆ।
ਹੂੰ
ਉਹਦੇ 'ਚ ਬਹੁਤ ਵੱਡਾ ਰੋਲ ਜਿਹੜਾ ਸੋਸ਼ਲ ਮੀਡੀਆ ਦੇ ਰਿਹਾ ਹੈ, YouTube ਦਾ ਰਿਹਾ, ਕਿਉਂਕਿ ਫਲੋ ਆਫ ਇਨਫੋਰਮੇਸ਼ਨ ਇੰਨਾ ਆਇਆ। ਔਰ ਕੋਵਿਡ 'ਚ ਜਦੋਂ ਆਇਆ ਤਾਂ ਇਸ ਤਰ੍ਹਾਂ ਇੱਕ ਵਾਰੀ ਲੱਗਣ ਲੱਗ ਪਿਆ ਵੀ ਕਿਤੇ ਦੁਨੀਆ ਹੀ ਖਤਮ ਹੋਣ ਲੱਗੀ ਹੈ। ਮਾਰਕੀਟ ਇੱਕਦਮ ਡਾਊਨ ਹੋਈ ਤੇ ਕੁਝ ਲੋਕਾਂ ਨੇ ਹੌਸਲਾ ਕਰਕੇ ਕੁਝ ਪੈਸਾ ਇਨਵੈਸਟ ਕਰ ਲਿਆ ਇਸ ਮਾਰਕੀਟ 'ਚ। ਤੇ ਉਸ ਤੋਂ ਬਾਅਦ ਕੋਵਿਡ ਤੋਂ ਬਾਅਦ 2-3 ਸਾਲ ਸੁਪਰ ਬੰਪਰ ਰਿਟਰਨ ਆਈ।
ਤੁਸੀਂ ਕੋਈ ਵੀ ਸ਼ੇਅਰ ਨੂੰ ਹੱਥ ਲਾਓ, ਕਿਸੇ ਵੀ ਮਿਊਚੁਅਲ ਫੰਡ ਨੂੰ ਹੱਥ ਲਾਓ, ਹਰ ਇੱਕ ਨੇ ਰਿਟਰਨ 20%, 30%, 40% ਰਿਟਰਨ ਜਿਹੜੀ ਆ ਉਹ ਮਿਲੀ ਹੈ ਹਿਸਟੋਰੀਕਲੀ।
ਉਹ ਸਾਰੇ ਪਾਸੇ ਹੀ ਸੀਗਾ, ਸਾਰੀ ਫੀਲਡ ਦੇ ਵਿੱਚ।
ਸਾਰੇ ਪਾਸੇ 3-4 ਸਾਲਾਂ 'ਚ, 3 ਸਾਲ ਤੇ 23 ਜਾਂ 24 ਤੱਕ ਦੇ ਮਿਡ ਤੱਕ ਵੀ ਲਈਏ ਤਾਂ 3.5 ਸਾਲ ਬਹੁਤ ਵਧੀਆ ਰਿਟਰਨ ਦੇ ਰਹੇ ਆ। ਉਸ ਤੋਂ ਬਾਅਦ ਡਾਊਨ ਵੀ ਆਈ ਮਾਰਕੀਟ, ਉਹ ਬਾਅਦ ਦੀ ਗੱਲ ਮੈਂ ਕਰਦਾ। ਔਰ ਉਹ ਜਿਹੜੀ ਰਿਟਰਨ ਆਈ ਹੈ, ਉਹਦੇ ਨਾਲ ਲੋਕਾਂ ਦਾ ਰੁਝਾਨ ਇਸ ਮਾਰਕੀਟ ਪ੍ਰਤੀ ਬਹੁਤ ਵੱਡਾ ਵਧਿਆ। ਉਹਦੇ 'ਚ ਖਾਸ ਕਰਕੇ ਨਵੀਂ ਜਨਰੇਸ਼ਨ, ਯੰਗ ਬਲੱਡ ਜਿਹੜਾ ਹੈਗਾ, ਉਹ ਐਕਸਾਈਟਿਡ ਹੋਇਆ ਇਸ ਮਾਰਕੀਟ ਪ੍ਰਤੀ ਆਪਣਾ ਕੰਮ ਦੇਖ ਕੇ ਵੀ ਉਹਨਾਂ ਨੇ ਵੀ ਡੀਮੈਟ ਟ੍ਰੇਡਿੰਗ ਅਕਾਊਂਟ ਐਪ ਸਾਰਾ ਕੁਝ ਡਾਊਨਲੋਡ ਕਰਕੇ ਈਜ਼ੀ ਹੋ ਗਿਆ।
ਹੂੰ।
YouTube 'ਤੇ ਲੈਕਚਰ ਮਿਲਣ ਲੱਗ ਪਏ, ਕਲਾਸਿਸ ਲੱਗਣ ਲੱਗ ਪਈਆਂ ਤੇ ਲੋਕਾਂ ਦਾ ਇੱਧਰ ਰੁਝਾਨ ਕਾਫੀ ਵਧਿਆ। ਲੇਕਿਨ ਅਫਸੋਸ ਵਾਲੀ ਗੱਲ ਇਹ ਹੈ ਵੀ ਜਿਹੜਾ ਟ੍ਰੇਡਿੰਗ ਦਾ ਫੀਲਡ ਐਸਾ ਹੈ, ਹਾਈਲੀ ਕੰਪੀਟੀਟਿਵ ਹੈ। ਦੇਖਣ ਨੂੰ ਤਾਂ ਭਾਵੇਂ ਲੱਗੇ ਵੀ ਇਹ ਬੜਾ ਈਜ਼ੀ ਆ, ਪੈਸੇ ਸੌਖੇ ਬਣਦੇ ਆ, ਲੇਕਿਨ ਇਹ ਇੰਨਾ ਹਾਈਲੀ ਕੰਪੀਟੀਟਿਵ ਤੇ ਸਕਿਲਡ ਕੰਮ ਹੈ ਔਰ ਇਹਦੇ 'ਚ ਆਲ ਓਵਰ ਵਰਲਡ 90% ਲੋਕ ਜਿਹੜੇ ਆ, 90% ਲੋਕ ਇਸ ਮਾਰਕੀਟ 'ਚ ਲਾਸ ਕਰਦੇ।
ਉਹ ਕਿੱਦਾਂ ਲੋਸ ਕਰਦੇ ਨੇ? ਕਿ ਟ੍ਰੇਡਿੰਗ ਦੇ ਵਿੱਚ ਉਹਨਾਂ ਨੂੰ ਇਹ ਕਹਿ ਸਕਦੇ ਆ ਵੀ ਬਬਲ ਜਿਵੇਂ ਕਹਿ ਦਿੰਦੇ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ, ਉਸ ਚੀਜ਼ ਦੇ ਵਿੱਚ ਇਨਵੈਸਟ ਕਰਕੇ ਬਹਿ ਜਾਂਦੇ ਨੇ, ਫਿਰ ਲੋਸ ਹੁੰਦਾ ਆ।
ਹਾਂ, ਨਹੀਂ, ਟ੍ਰੇਡਿੰਗ ਜਿਹੜੀ ਹੈ ਨਾ ਬੇਸਿਕਲੀ ਜ਼ੀਰੋ ਸਮ ਗੇਮ ਹੈ।
ਹੂੰ।
ਹੁਣ ਤੁਸੀਂ ਪੁੱਛੋਗੇ ਵੀ ਜ਼ੀਰੋ ਸਮ ਮਤਲਬ ਕੀ ਹੋਇਆ?
ਜ਼ਰੂਰ।
ਜ਼ੀਰੋ ਸਮ ਮੀਨ, ਜੇ ਦੇਸੀ ਭਾਸ਼ਾ ਸਮਝਾਵਾਂ ਮੈਂ, ਦੋ ਬੰਦੇ ਤਾਸ਼ ਖੇਡਦੇ ਆ ਪੈਸੇ ਲਾ ਕੇ।
ਹੂੰ।
ਤੁਸੀਂ ਮੈਨੂੰ ਇਹ ਦੱਸੋ ਵੀ ਦੋਨੋਂ ਜਿੱਤ ਸਕਦੇ?
ਬਿਲਕੁਲ ਵੀ ਨਹੀਂ।
ਨਹੀਂ ਜਿੱਤਣਗੇ ਨਾ, ਇੱਕ ਹੀ ਜਿੱਤੇਗਾ।
ਨਹੀਂ, ਇੱਕੋ ਜਿੱਤੂਗਾ ਜਿਹਦੇ ਨਾਲ ਖੇਡ ਰਿਹਾ ਉਸ ਦੇ ਕੋਲੋਂ।
ਕਿੰਨਾ ਜਿੱਤੇਗਾ? ਜਿੰਨੇ ਨਾਲ ਖੇਡ ਰਿਹਾ ਤੇ ਉਹ ਜਿੰਨੇ ਪੈਸੇ ਹਰਿਆ।
ਹੂੰ।
ਸਪੋਜ਼ ਉਹ 5000 ਹਰਿਆ ਤਾਂ ਦੂਜਾ 5000 ਜਿੱਤਿਆ।
ਜਿੱਤ ਗਿਆ।
That is, ਇਹਨੂੰ ਮੈਂ ਕਹਿੰਦਾ zero sum.
ਹੂੰ।
Zero sum mean ਇੱਕ ਬੰਦੇ ਦਾ ਜਿੰਨਾ ਲਾਸ ਆ, ਦੂਜੇ ਦਾ ਇਕੁਅਲ ਅਮਾਉਂਟ ਓਨਾ ਹੀ ਪ੍ਰੋਫਿਟ ਆ।
ਹੂੰ।
ਇੱਕ ਪਾਕਟ 'ਚੋਂ ਪੈਸੇ ਨਿਕਲੇ, ਦੂਜੀ ਪਾਕਟ 'ਚ ਗਏ।
ਦੂਜੀ ਚਲੇ।
ਕਲੀਅਰ?
ਹੂੰ।
ਜ਼ੀਰੋ ਸਮ ਕਲੀਅਰ ਹੋ ਗਿਆ।
ਜੀ।
ਟ੍ਰੇਡਿੰਗ ਵੀ ਜ਼ੀਰੋ ਸਮ ਗੇਮ ਹੈ। ਉਹ ਕਿਸ ਤਰ੍ਹਾਂ? ਕੋਈ ਮਾਰਕੀਟ ਲਾਈਵ ਚੱਲਦੀ ਪਈ ਹੈ, ਕਿਸੇ ਸ਼ੇਅਰ ਦਾ ਭਾਅ 200 ਰੁਪਏ ਚੱਲਦਾ ਪਿਆ। ਉਹ 200 ਰੁਪਏ ਰੇਟ ਚੱਲਣ 'ਚ ਤੁਸੀਂ ਚਾਹੇ ਉਹਨੂੰ ਵੇਚ ਲਓ, ਚਾਹੇ ਖਰੀਦ ਲਓ, ਤੁਹਾਡੇ ਕੋਲ ਦੋਨੋਂ ਆਪਸ਼ਨ ਅਵੇਲੇਬਲ ਨੇ।
ਹੂੰ।
ਰੇਟ ਸਾਹਮਣੇ ਤੁਹਾਡੇ ਆ ਰਿਹਾ, ਤੁਸੀਂ 200 ਰੁਪਏ ਚੀਜ਼ ਖਰੀਦ ਲਈ, ਤੁਹਾਨੂੰ ਲੱਗਦਾ ਵੀ ਇਹ ਸ਼ਾਮ ਨੂੰ ਵਧੂਗਾ, ਉਹ ਸ਼ਾਮ ਨੂੰ 210 ਰੁਪਏ ਹੋ ਗਿਆ।
ਜੀ। ਹੂੰ। ਹੂੰ।
ਤੁਹਾਨੂੰ ਕਿੰਨੇ ਪੁਆਇੰਟ ਦਾ ਪ੍ਰੋਫਿਟ ਹੋਇਆ?
10 ਪੁਆਇੰਟ ਦਾ।
10 ਪੁਆਇੰਟ ਦਾ।
ਹੂੰ।
ਲੇਕਿਨ ਜਦੋਂ ਤੁਸੀਂ 200 'ਚ ਖਰੀਦਿਆ, ਕਿਸੇ ਨੇ ਵੇਚਿਆ ਤਾਂ ਤੁਸੀਂ ਖਰੀਦਿਆ, ਹਵਾਈ ਤਾਂ ਸੌਦਾ ਨਹੀਂ, ਉਹਨੂੰ ਕਿੰਨੇ ਪੁਆਇੰਟ ਦਾ ਲਾਸ ਹੈ?
ਹੂੰ। ਨਹੀਂ। 10 ਦਾ।
10 ਪੁਆਇੰਟ ਦਾ। ਸਿੰਪਲ। ਇੱਕ ਬੰਦੇ ਨੂੰ, ਜਿਹੜਾ ਬੰਦਾ ਠੀਕ ਹੋਇਆ, ਸੌਦਾ ਜਦੋਂ ਹੋਇਆ ਉਸ ਲਈ ਨਹੀਂ ਪਤਾ ਸੀ ਵੀ ਇਹ ਸ਼ਾਮ ਨੂੰ ਵਧਣਾ ਜਾਂ ਘਟਣਾ।
ਹੂੰ।
ਤੁਸੀਂ 200 'ਚ ਤਾਂ ਖਰੀਦਿਆ, ਤੁਹਾਨੂੰ ਲੱਗਦਾ ਵੀ ਸ਼ਾਮ ਨੂੰ 205, 210 ਹੋਊਗਾ।
ਹੋਊਗਾ।
ਲੇਕਿਨ ਜਿਹੜਾ 200 'ਚ ਵੇਚ ਰਿਹਾ, ਉਹ ਕੀ ਸੋਚ ਕੇ ਵੇਚ ਰਿਹਾ? ਇਹ ਸ਼ਾਮ ਨੂੰ 195 ਰਹਿਣਾ, 190 ਰਹਿ ਜਾਣਾ।
95 ਰਹੇ ਹੋਣੇ।
ਹੁਣ ਦੋਨਾਂ 'ਚੋਂ ਇੱਕ ਬੰਦਾ ਠੀਕ ਹੋਣਾ, ਇੱਕ ਗਲਤ ਹੋਣਾ।
ਹੂੰ।
ਟ੍ਰੇਡਿੰਗ ਦਾ ਮਤਲਬ ਇਹ ਹੈ, ਜਿਹੜਾ ਬੰਦਾ ਠੀਕ ਹੋਣਾ ਉਹਦੇ ਅਕਾਊਂਟ 'ਚ ਕ੍ਰੈਡਿਟ ਨੋਟ ਸ਼ਾਮ ਨੂੰ ਆਉਣਾ, ਪ੍ਰੋਫਿਟ ਦੀ ਐਂਟਰੀ ਆਣੀ ਹੈ।
ਹੂੰ।
ਜਿਹੜਾ ਬੰਦਾ ਗਲਤ ਹੋਇਆ ਉਹਦੇ ਅਕਾਊਂਟ 'ਚ ਲਾਸ ਦੀ ਐਂਟਰੀ ਆਣੀ।
ਕਲੀਅਰ ਹੋ ਗਿਆ ਨਾ ਟ੍ਰੇਡਿੰਗ ਦਾ ਕੰਮ? ਹੁਣ 90% ਇਸ ਮਾਰਕੀਟ 'ਚੋਂ ਪੈਸੇ ਗਵਾਉਂਦੇ, ਸਾਰੀ ਦੁਨੀਆ ਦੇ ਵਿੱਚ ਰੇਸ਼ੋ ਇਹ ਹੈ 85 ਤੋਂ 95%।
ਹੂੰ
ਜੇ ਇੰਡੀਆ ਦੀ ਗੱਲ ਕਰਾਂਗੇ, ਜਿਹੜਾ ਲੇਟੈਸਟ ਡਾਟਾ ਗਵਰਨਮੈਂਟ ਦੀ ਏਜੰਸੀ ਹੈ ਸੈਬੀ, ਉਹਨੇ ਜਿਹੜਾ ਰਿਲੀਜ਼ ਕੀਤਾ, that is 93%।
ਹੂੰ
ਬਈ 93% ਲੋਕ ਇਸ ਮਾਰਕੀਟ ਜਿਹੜੇ ਇੰਡੀਆ 'ਚ ਹੈਗੇ ਆ, ਉਹ ਲਾਸ ਕਰਦੇ ਪਏ ਆ। That means ਪੈਸਾ ਕਿੱਧਰ ਜਾ ਰਿਹਾ?
ਉਹ ਜਿਹੜੇ ਰਹਿ ਗਏ ਉਹਨਾਂ ਦੇ ਕੋਲ ਕਿ
ਐਗਜ਼ੈਕਟਲੀ ਇਹੀ ਮੈਂ ਕਹਿਣਾ ਚਾਹ ਰਿਹਾ ਵੀ ਜਿਹੜਾ ਜ਼ੀਰੋ ਸਮ ਗੇਮ ਹੈ, ਜੇ ਇੱਕ ਬੰਦੇ ਨੂੰ ਲਾਸ ਹੋ ਰਿਹਾ ਤਾਂ ਇੱਕ ਨੂੰ ਪ੍ਰੋਫਿਟ ਵੀ ਹੋ ਰਿਹਾ ਨਾ।
ਹੂੰ
ਜੇ 93% ਲੋਕ ਗਵਾ ਰਹੇ ਆ ਤੇ that means ਜਿਹੜੇ 7% ਲੋਕ ਆ, ਉਹ ਪੈਸਾ ਕਮਾ ਰਹੇ।
ਹੂੰ
ਹੁਣ ਸਵਾਲ ਇਹ ਆ ਜਾਂਦਾ ਅਗਲਾ ਵੀ 7% ਵਾਲੇ ਬੰਦੇ ਕਿਹੜੇ ਆ,
ਉਹ ਕੌਣ ਨੇ?
ਉਹ ਕੌਣ ਨੇ, ਉਹ 7% ਕਿੱਦਾਂ ਕਮਾ ਲੈਂਦੇ ਤੇ 93% ਕਿੱਦਾਂ ਗਵਾਈ ਜਾਂਦੇ ਆ?
ਫਿਰ ਆਪਾਂ ਵੀ ਹੋਰ ਆਮ ਬੰਦਾ ਵੀ ਬਣ ਸਕਦਾ 7% ਦੇ ਵਿੱਚੋਂ।
ਹਾਂ, ਉਹ ਕੀ ਫਰਕ ਆ ਉਹਨਾਂ ਦੇ ਵਿੱਚ?
ਹੂੰ
ਸਿੰਪਲ ਜਿਹੀ ਗੱਲ ਆ। ਹੁਣ ਜੇ ਤੁਸੀਂ ਮੇਰੇ ਆਫਿਸ 'ਚ ਦੇਖਿਓ, ਤੁਸੀਂ ਚੱਕਰ ਮਾਰਿਆ ਹੋਊਗਾ ਆ, ਮੇਰਾ ਜਿੱਥੇ ਟ੍ਰੇਡਿੰਗ ਫਲੋਰ ਚੱਲਦੀ ਹੈ, ਉੱਥੇ ਮੇਰਾ ਤਕਰੀਬਨ ਕੋਈ 150 ਕੰਪਿਊਟਰ ਲੱਗਾ
ਹੂੰ
ਜਿਹੜਾ ਮੈਂ ਟ੍ਰੇਡਿੰਗ ਕਰਦਾ ਪਿਆ। ਐਲਗੋ ਬੇਸਡ ਟ੍ਰੇਡਿੰਗ ਆ ਮੇਰਾ, ਫੁੱਲੀ ਕੰਪਿਊਟਰ ਦਾ। 30-35 ਸਾਲ ਦੇ ਐਕਸਪੀਰੀਅੰਸ ਤੋਂ ਬਾਅਦ ਇਹ ਸਾਰਾ ਸੈਟਅਪ ਇੰਨੀ ਦੇਰ ਲੱਗੀ ਆ ਬਣਾਉਣ ਨੂੰ। ਤੇ ਜੇ ਮੇਰੀ ਹੈਸੀਅਤ, ਮੈਂ ਆਪਣੀ ਗੱਲ ਕਰਾਂ ਨਾ, ਤਾਂ ਮੇਰੀ ਹੈਸੀਅਤ ਇਸ ਮਾਰਕੀਟ 'ਚ ਉਹ ਹੈ ਜਿਹੜੀ ਕਿ ਇੱਕ ਸਮੁੰਦਰ ਦੇ ਵਿੱਚ ਇੱਕ ਬਾਲਟੀ ਪਾਣੀ ਦੀ ਹੁੰਦੀ ਹੈ। ਸਮੁੰਦਰ ਦੇ ਵਿੱਚ ਬਾਲਟੀ ਦੀ ਪਾਣੀ ਦੀ ਕੋਈ ਹੈਸੀਅਤ ਨਹੀਂ, ਉਹ ਮੇਰੀ ਹੈਸੀਅਤ ਇਸ ਮਾਰਕੀਟ 'ਚ ਹੈ।
ਹੂੰ
ਮੇਰੇ ਤੋਂ ਉੱਪਰ ਦੁਨੀਆ ਕਿਤੇ ਦੀ ਕਿਤੇ ਇਸ ਮਾਰਕੀਟ 'ਚ ਬੈਠੀ ਹੈ, ਜਿਹੜਾ ਦੇ ਕੋਲ ਦਹਾਕਿਆਂ ਦਾ ਐਕਸਪੀਰੀਅੰਸ ਹੈ, ਮਿਲੀਅਨਸ ਬਿਲੀਅਨਸ ਆਫ ਡਾਲਰਸ ਜਿਹੜੇ ਉਹ ਮੈਨੇਜ ਕਰਦੇ ਪਏ ਆ। ਇੱਕ ਪਾਸੇ ਤਾਂ ਉਹ ਧਿਰ ਆ ਤੇ ਦੂਜੇ ਪਾਸੇ ਉਹ ਧਿਰ ਆ ਜਿਹੜੀ ਕੋਵਿਡ ਤੋਂ ਬਾਅਦ ਇਸ ਮਾਰਕੀਟ 'ਚ ਆਈ ਹੈ, ਜਿਹਨੇ YouTube ਤੋਂ 2-4 ਵੀਡੀਓ ਦੇਖ ਲਈਆਂ, ਇੱਕ ਮੋਬਾਈਲ ਦੇ ਉੱਤੇ ਕੋਈ ਐਪ ਡਾਊਨਲੋਡ ਕਰ ਲਈ ਹੈ, ਤੇ ਜ਼ੀਰੋ ਸਮ ਗੇਮ ਹੈ, ਮੁਕਾਬਲਾ ਉਹਦੇ ਨਾਲ ਚੱਲ ਰਿਹਾ।
ਹੂੰ ਹੂੰ
ਤੇ ਬੇਸਿਕ ਦੇਸੀ ਭਾਸ਼ਾ 'ਚ ਮੈਂ ਗੱਲ ਕਰਾਂ, ਇਹ ਦੋ ਤਰ੍ਹਾਂ 'ਚ ਲੜਾਈ ਆ ਵੀ ਜਦੋਂ 200 'ਚ ਸੌਦਾ ਲਿਆ, ਦੋਨਾਂ 'ਚ ਇੱਕ ਠੀਕ ਹੈ, ਇੱਕ ਗਲਤ ਆ, ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ।
ਹੂੰ ਬਿਲਕੁਲ। ਹੂੰ
ਦੋ ਧਿਰਾਂ ਦੀ ਲੜਾਈ ਹੈ। ਇੱਕ ਧਿਰ ਤਾਂ ਲੜਦੀ ਪਈ ਆ ਲਾਠੀਆਂ ਦੇ ਨਾਲ, ਦੂਜੇ ਕੋਲ AK-47 ਆ, ਟੈਂਕ ਵੀ ਆ, ਸਟ੍ਰੈਟਜੀ ਵੀ ਆ, ਪਲੈਨਿੰਗ ਵੀ ਆ, ਤੇ ਕਿਹਨੇ ਜਿੱਤਣਾ?
ਜਿਹਦੇ ਕੋਲ ਐਡਵਾਂਸ ਇਕਵਿਪਮੈਂਟਸ ਨੇ।
ਸਿੰਪਲ। ਜਿਹੜਾ ਬੰਦਾ ਇੱਕ ਨਵਾਂ 2-4 YouTube 'ਤੇ ਵੀਡੀਓ ਦੇਖ ਕੇ ਜੇ ਕਹਿੰਦਾ ਮੈਂ ਜਿਹੜੇ ਫੰਡ ਮੈਨੇਜਰ ਕਰੋੜਾਂ ਅਰਬਾਂ ਰੁਪਏ ਮੈਨੇਜ ਕਰਦੇ ਪਏ, ਜਿਨ੍ਹਾਂ ਕੋਲ ਦਹਾਕਿਆਂ ਦਾ ਐਕਸਪੀਰੀਅੰਸ ਹੈ, ਮੈਂ ਉਹਨਾਂ ਨੂੰ ਹਰਾ ਕੇ ਉਹਨਾਂ ਕੋਲੋਂ ਜਿੱਤ ਜਾਊਂਗਾ, ਤੇ ਬਹੁਤ ਵੱਡਾ ਭੁਲੇਖਾ ਹੈ।
ਭੁਲੇਖਾ ਕਿਉਂ? ਉਹ ਤਾਂ ਕਹਿੰਦੇ ਨੇ ਵੀ 100% ਸ਼ੋਰ ਸ਼ਾਟ ਆ ਵੀ ਤੁਹਾਨੂੰ ਜਿਹੜਾ ਅਸੀਂ ਚੀਜ਼ ਸਿਖਾਵਾਂਗੇ YouTube ਦੇ ਉੱਤੇ ਵੀ ਉਹ ਤਾਂ 100% ਆ ਵੀ ਤੁਸੀਂ ਪ੍ਰੋਫਿਟ ਦੇ ਵਿੱਚ ਹੀ ਹੋ। ਉਹ ਦਿਖਾਈ ਇਸ ਤਰ੍ਹਾਂ ਜਾਂਦਾ ਵਾ, ਥੰਬਨੇਲ ਇਸ ਤਰ੍ਹਾਂ ਕ੍ਰੀਏਟ ਕੀਤੇ ਜਾਂਦੇ ਨੇ, ਜਿਹੜਾ ਸਟੂਡੈਂਟ ਹੁੰਦਾ ਹੁੰਦਾ ਐਂ ਲੱਗਦਾ ਯਾਰ ਮੈਂ ਇਹਦੇ ਵਿੱਚ ਪੈਸੇ ਲਾ ਦਿੰਦਾ, ਸਾਲ ਕੁ ਤੱਕ ਤਾਂ ਵਧੀਆ ਬਣ ਹੀ ਜਾਣਗੇ।
ਤੁਸੀਂ ਬਿਲਕੁਲ ਸਹੀ ਨਬਜ਼ ਫੜੀ ਹੈ। ਦੇਖੋ, ਇਹ ਤਾਂ ਇੰਟਰਨੈਟ YouTube ਹੋਣਾ ਆ ਨਾ, ਜਦੋਂ ਇੰਟਰਨੈਟ YouTube ਨਹੀਂ ਹੁੰਦਾ ਸੀਗਾ, ਫਰਾਡ ਉਦੋਂ ਵੀ ਲੋਕਾਂ ਨਾਲ ਹੁੰਦੇ ਸੀ। ਇਹ ਟੋਟਲੀ ਫਰਾਡ ਆ।
ਹੂੰ
ਜਿਹੜੇ ਦਿਖਾਉਂਦੇ ਤੁਹਾਨੂੰ, ਸਕਰੀਨਸ਼ਾਟ ਵੀ ਸ਼ੇਅਰ ਕਰਨਗੇ ਆਪਣਾ YouTube ਤੇ, ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ, ਆਪਣੇ ਟਵਿੱਟਰ ਦੇ ਹੈਂਡਲ ਤੇ ਦਿਖਾਣਗੇ, ਲਾਈਵ ਦਿਖਾਣਗੇ ਆਪਣਾ ਪ੍ਰੋਫਿਟ ਲਾਸ।